ਅੱਜ 1 ਜੂਨ ਹੈ, ਮਤਦਾਨ ਹੈ, ਲੋਕ ਕਾਫੀ ਆ ਰਹੇ ਨੇ, ਕਿਸ ਤਰ੍ਹਾਂ ਦਾ ਪ੍ਰਭਾਵ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ 1 ਜੂਨ ਨੂੰ ਅੱਜ ਜੋ ਲੋਕ ਸਭਾ ਫਤਿਹਗੜ੍ਹ ਸਾਹਿਬ ਦੀਆਂ ਅੱਜ ਵੋਟਾਂ ਹਨ, ਜਿਸ ਦੇ ਵਿੱਚ ਲੋਕਾਂ ਦੇ ਮਨਾਂ ਵਿੱਚ ਇਹ ਹੈ, ਬਹੁਤ ਹੀ ਖੁਸ਼ੀ ਦੇ ਨਾਲ ਆ ਰਹੇ ਹਨ, ਜੋ ਕਿ ਇਸ ਦੇ ਵਿੱਚ ਜੋ ਆਮ ਆਦਮੀ ਪਾਰਟੀ ਸਰਕਾਰ ਸਰ ਭਗਵੰਤ ਸਿੰਘ ਜੀ ਮਾਨ, ਸ੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਰਹਿਨਮਾਈ ਹੇਠ ਜੋ ਸਰਕਾਰ ਚੱਲ ਰਹੀ ਹੈ, ਜੋ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਹਨ, ਜਿਸ ਤਰ੍ਹਾਂ ਕਿ ਬਿੱਲ ਮਾਫ, ਉਹ ਲੋਕਾਂ ਨੂੰ ਬਹੁਤ ਹੌਸਲਾ ਹੈ। ਸਕੂਲ ਇੰਨੇ ਐਮੀਨੈਂਸ ਸਕੂਲ ਬਣੇ, ਜਿਸ ਦੇ ਵਿੱਚ ਲੋਕਾਂ ਨੂੰ ਜੋ ਸਹੂਲਤਾਂ ਮਿਲੀਆਂ ਨੇ 2 ਸਾਲ ਦੀ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਉਸ ਦੇ ਕਰਕੇ ਲੋਕ ਬੜਾ ਤਨੋਂ ਮਨੋਂ ਧਨੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਔਰ ਜੋ ਸਾਡੇ ਐਮਪੀ ਹਨ ਸਰਦਾਰ ਗੁਰਪ੍ਰੀਤ ਸਿੰਘ ਜੀਪੀ, ਨੂੰ ਜਿਤਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਹਨ। ਅਸੀਂ ਵੀ ਆਸ ਰੱਖਦੇ ਹਾਂ ਵੀ ਵਾਹਿਗੁਰੂ ਕਿਰਪਾ ਕਰੇ, ਉਹਨਾਂ ਨੂੰ ਜਿੱਤ ਮਿਲੇ, ਤਾਂ ਜੋ ਜਿਹੜੀਆਂ ਸਾਡੀਆਂ ਇਹ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਜਿੱਤ ਕੇ ਔਰ ਜੋ ਸੈਂਟਰ ਦੀ ਸਰਕਾਰ ਦੇ ਵਿੱਚ ਸਾਡੇ ਐਮਪੀ ਪਹੁੰਚਣ, ਅਸੀਂ ਉਹਦੇ ਵਿੱਚ ਬੜੀ ਖੁਸ਼ੀ ਜ਼ਾਹਰ ਕਰ ਰਹੇ ਹਾਂ ਜੀ।
ਕਿੰਨੇ ਕੁ ਪਰਸੈਂਟ ਹੁਣ ਤੱਕ ਪੋਲਿੰਗ ਬਹੁਤ ਜਿਹੜੀ ਮਤਲਬ?
ਸਰ, ਇਸ ਟਾਈਮ ਤਕਰੀਬਨ 55 ਔਰ 60 ਦੇ ਵਿੱਚ ਵਿੱਚ ਪਰਸੈਂਟੇਜ ਪੈ ਚੁੱਕੀ ਹੈ। ਬਾਕੀ ਤਕਰੀਬਨ ਜਿਹੜੀ ਉਹ ਲਾਸਟ ਵਾਲੀ ਲਿਸਟ ਆਣੀ ਹੈ, ਉਹ ਅਜੇ ਸਾਡੇ ਕੋਲ ਨਹੀਂ ਪਹੁੰਚੀ। ਉਸ ਤੋਂ ਪਹਿਲੇ ਜੋ ਸੀਗੀ, ਉਸ ਟਾਈਮ 55% ਵੋਟਾਂ ਪੋਲੇ ਹੋ ਚੁੱਕੀਆਂ ਸਨ। ਹੁਣ ਤਕਰੀਬਨ 60 ਪਲੱਸ ਹੋ ਜਾਣਗੀਆਂ, 60 65 ਪਲੱਸ।
ਕਿਸ ਤਰ੍ਹਾਂ ਦੇਖਦੇ ਹੋ, ਕਿਸ ਸੋਚ ਦੇ ਨਾਲ ਮਤਲਬ ਲੋਕ ਆ ਜਿਹੜੀ ਅੱਜ ਪੋਲਿੰਗ ਮਤਦਾਨ ਦੇ ਰਹੇ ਨੇ, ਕਿਸ ਤਰੀਕੇ ਨਾਲ?
ਬਹੁਤ ਵਧੀਆ ਜੀ ਮਤਦਾਨ ਆਪਣਾ। ਲੋਕ ਇਹ ਦੇਖ ਰਹੇ ਨੇ ਵੀ ਜਿਹੜੀ ਵਧੀਆ ਸਰਕਾਰ ਹੈ, ਵਧੀਆ ਬੰਦੇ ਨੇ, ਉਹਨਾਂ ਨੂੰ ਵੋਟਾਂ ਪਾ ਕੇ ਅਸੀਂ।